ਸਾਥੀਓ, ਪਿੰਡ ਝੁੰਬਾ ਦੇ ਗੋਲਡਨ ਨਰਸਰੀ ਫਾਰਮ ਵਿਖੇ ਅਸੀਂ ਪਹੁੰਚੇ ਹਾਂ, ਜਿੱਥੇ ਕਿ ਕਾਸ਼ਤਕਾਰ ਸਰਦਾਰ ਰਣਧੀਰ ਸਿੰਘ ਜੀ ਇੱਥੇ ਸਬਜ਼ੀਆਂ ਦੀ ਕਾਸ਼ਤ ਕਰਦੇ ਨੇ। ਬੜਾ ਇਹਨਾਂ ਦਾ ਵਧੀਆ ਤਜਰਬਾ ਹੈ, ਲੰਮੇ ਸਮੇਂ ਤੋਂ ਇਹ ਬਹੁਤ ਸਾਰੀਆਂ ਕਈ ਤਰ੍ਹਾਂ ਦੀਆਂ ਸਬਜ਼ੀਆਂ ਦੀ ਕਾਸ਼ਤ ਇੱਥੇ ਕਰਦੇ ਨੇ। ਅੱਜ ਸਬਜ਼ੀਆਂ ਦੀ ਕਾਸ਼ਤ ਬਾਰੇ, ਜੋ ਜੋ ਸਬਜ਼ੀਆਂ ਇਹਨਾਂ ਨੇ ਬੀਜੀਆਂ ਨੇ, ਉਹਨਾਂ ਬਾਰੇ ਇਹਨਾਂ ਤੋਂ ਜਾਣਕਾਰੀ ਹਾਸਲ ਕਰਾਂਗੇ। ਰਣਧੀਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you sir, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਸਾਡੇ ਖੇਤ ਆਏ।
ਧੰਨਵਾਦ ਜੀ।
ਹਾਂਜੀ, ਹਾਂਜੀ।
ਚੱਲਦੇ ਹਾਂ ਤੁਹਾਡੇ ਖੇਤ ਵੱਲ, ਬਾਕੀ ਦੀ ਗੱਲ ਜਿਹੜੀ ਹੈ ਉਹ ਸਬਜ਼ੀਆਂ ਦੇ ਫਸਲਾਂ ਦੇ ਕੋਲ ਚੱਲ ਕੇ ਕਰਾਂਗੇ।
Okay sir, okay.
ਸਾਥੀਓ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰ ਰਹੇ ਹਾਂ ਸਬਜ਼ੀਆਂ ਦੀ ਕਾਸ਼ਤ ਦੀ, ਕਿਉਂਕਿ ਗਰਮੀਆਂ ਦੀ ਰੁੱਤ ਦੇ ਵਿੱਚ ਕੱਦੂਆਂ ਦੇ, ਤੋਰੀਆਂ ਦੇ, ਅਜਿਹੀਆਂ ਗਰਮੀ ਰੁੱਤ ਦੀਆਂ ਸਬਜ਼ੀਆਂ ਦੇ ਭਾਅ ਜਿਹੜੇ ਆ ਉਹ ਅਸਮਾਨੀ ਚੜ੍ਹੇ ਹੁੰਦੇ ਆ, ਤੇ ਜੇਕਰ ਅਸੀਂ ਸਮਾਂ ਰਹਿੰਦਿਆਂ ਇਹ ਸਬਜ਼ੀਆਂ ਬੀਜਦੇ ਹਾਂ ਤਾਂ ਉਹ ਅਸਮਾਨੀ ਚੜ੍ਹੇ ਭਾਅ ਜਿਹੜੇ ਹੈ ਅਸੀਂ ਉਹਨਾਂ ਦਾ ਮੁਨਾਫਾ ਲੈ ਸਕਦੇ ਹਾਂ। ਉਸ ਤੋਂ ਵੀ ਵੱਧ ਕੇ ਕਿ ਅਸੀਂ ਆਪ ਵੀ ਘਰ ਦੇ ਲਈ, ਆਪਣੇ ਪਰਿਵਾਰ ਦੇ ਲਈ ਵੀ ਸਬਜ਼ੀ ਜਿਹੜੀ ਉਹ ਥੋੜ੍ਹੀ ਘਣੀ ਆਪਣੇ ਖੇਤ ਦੇ ਵਿੱਚ ਉਗਾ ਸਕਦੇ ਹਾਂ। ਤੇ ਅੱਜ ਅਸੀਂ ਗੱਲ ਕਰ ਰਹੇ ਹਾਂ ਸਬਜ਼ੀਆਂ ਦੀ ਕਾਸ਼ਤ ਬਾਰੇ। ਤੁਸੀਂ ਆਪਣੇ ਖੇਤ ਦੇ ਵਿੱਚ ਇੱਧਰਲੇ ਪਾਸੇ ਅਸੀਂ ਵੇਖ ਰਹੇ ਹਾਂ ਵੀ ਭਿੰਡੀਆਂ ਬੀਜੀਆਂ ਨੇ, ਇਹ ਕੁਝ ਕੱਦੂਆਂ ਦੀਆਂ ਵੱਲਾਂ ਵੀ ਨੇ ਜੀ। ਉੱਧਰਲੇ ਪਾਸੇ ਤੁਸੀਂ ਤੋਰੀਆਂ ਜਿਹੜੀਆਂ ਉਹ ਵੀ ਬੀਜੀਆਂ ਨੇ। ਤੇ ਸਬਜ਼ੀਆਂ ਦੀ ਕਾਸ਼ਤ ਦੀ ਕੀ ਅਹਿਮੀਅਤ ਹੈ, ਅਸੀਂ ਇਹ ਗੱਲ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ। ਸਾਰੀ ਹੀ ਗੱਲਾਂ ਸਬਜ਼ੀਆਂ ਦੀ ਕਾਸ਼ਤ ਨੂੰ ਮੁੱਖ ਰੱਖਦੇ ਹਾਂ, ਜੋ ਅਹਿਮ ਗੱਲਾਂ ਨੇ ਅਸੀਂ ਚਾਹੁੰਦੇ ਹਾਂ ਤੁਸੀਂ ਅੱਜ ਸਾਡੇ ਨਾਲ ਇਸ ਵੀਡੀਓ 'ਚ ਕਰੋ।
ਸਰ, ਇਹੀ ਚੀਜ਼ ਹੈ ਵੀ ਜਿਹੜੀ ਇੱਕ ਤਾਂ ਪਹਿਲੀ ਗੱਲ ਆ ਗਈ ਵੀ ਆਪਾਂ ਨੂੰ ਖਾਣ ਨੂੰ ਸ਼ੁੱਧ ਮਿਲਦਾ ਹੈ।
ਜੀ।
ਠੀਕ ਹੈ ਨਾ ਜੀ। ਤੇ ਬਾਕੀ ਰਹੀ ਗੱਲ ਵੀ ਜਿਹੜੇ ਉਹੀ ਗੱਲ ਤੁਸੀਂ ਜਿਵੇਂ ਕਰਦੇ ਹੋ ਵੀ ਭਾਅ ਅਸਮਾਨੀ ਚੜ੍ਹ ਜਾਂਦੇ ਆ। ਚਲੋ ਐਤਕੀ ਤਾਂ ਥੋੜ੍ਹੇ ਜਿਹੇ ਨਾਰਮਲ ਰੇਟਾਂ 'ਚ ਹੈ।
ਜੀ।
ਤੇ ਜੇ ਜਿੰਨੀ ਕੁ ਮਤਲਬ ਆਪਾਂ ਕਰ ਸਕਦੇ ਹਾਂ, ਕੋਸ਼ਿਸ਼ ਕਰੀਏ, ਤੇ ਆਪਾਂ ਨੂੰ ਖਾਣ ਨੂੰ ਚੰਗਾ ਮਿਲਦਾ ਜੀ।
ਜੀ।
ਠੀਕ ਹੈ, ਹੋਰ ਆਂਢੀ ਗੁਆਂਢੀ ਚੰਗਾ ਲੈ ਜਾਂਦੇ ਆ।
ਜੀ।
ਤੇ ਆ ਇੱਧਰ ਮੇਰਾ ਭਤੀਜਾ ਹੀ ਹੈ ਸਰਦਾਰ ਅੰਗਰੇਜ਼ ਸਿੰਘ ਜੀ।
ਜੀ।
ਇਹਨਾਂ ਨੇ ਆਹ ਭਿੰਡੀ ਲਗਾਈ ਹੈ, ਐਤਕੀ ਪਹਿਲੀ ਵਾਰੀ ਤਜਰਬਾ ਕੀਤਾ। ਇੱਥੇ ਵੀ ਕੱਚਾ ਆਲੂ ਪੱਟਿਆ ਹੋਇਆ ਸੀ।
ਅੱਛਾ ਜੀ, ਆਲੂ ਦੀ ਜਗ੍ਹਾ ਭਿੰਡੀ ਇਹ
ਹਾਂਜੀ, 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 ਹਾਂਜੀ। ਇਹ ਪਹਿਲਾਂ ਮੱਕੀ ਬੀਜਦੇ ਹੁੰਦੇ ਸੀ, ਐਤਕੀ ਵੀ ਮੱਕੀ ਲਾਈ ਹੈ ਇਹਨਾਂ ਚਾਰੇ ਵਾਲੀ।
ਠੀਕ ਹੈ ਜੀ।
ਤੇ ਐਤਕੀ ਇਹਨਾਂ ਨੇ ਪਹਿਲਾਂ ਕੱਚਾ ਆਲੂ ਪੱਟਿਆ ਸੀਗਾ, ਕੱਚਾ ਆਲੂ ਪੱਟ ਕੇ ਐਤਕੀ ਅਗੇਤੀ ਭਿੰਡੀ ਲਾਈ ਹੈ।
ਜੀ, ਇੱਧਰਲੇ ਪਾਸੇ ਚਾਰੇ ਵਾਲੀ ਮੱਕੀ ਵੀ ਇਹਨਾਂ ਨੇ ਬੀਜੀ ਹੈ ਜੀ। ਸੋ ਗੱਲਬਾਤ ਜਿਹੜੀ ਹੈ ਅਸੀਂ ਕਰਾਂਗੇ, ਵੱਲਾਂ ਦੀ ਅਸੀਂ ਗੱਲ ਕਰਦੇ ਹਾਂ, ਕੱਦੂਆਂ ਦੀ ਗੱਲਾਂ ਜਿਹੜੀ ਆ ਉਹ ਪਹਿਲਾਂ ਕਰਾਂਗੇ। ਕੱਦੂ ਦੀਆਂ ਵੱਲਾਂ ਕਿਉਂਕਿ ਸਾਡੇ ਕੋਲ ਨੇ ਇਸ ਵੇਲੇ ਅਸੀਂ ਦੇਖ ਰਹੇ ਹਾਂ, ਤੇ ਇਸ ਬਾਰੇ ਦੱਸੋ ਜੀ, ਇਹ ਕਿਹੜੀ ਕਿਸਮ ਦੇ ਬੀਜ ਲਾਏ ਜਾਂਦੇ ਆ ਜਾਂ ਕਿਸ ਤਰ੍ਹਾਂ ਦੀ ਇਸ ਫਸਲ ਨੂੰ ਜ਼ਰੂਰਤ ਪੈਂਦੀ ਹੈ ਦੇਖ ਰੇਖ ਦੀ ਜੀ?
ਨਹੀਂ, ਸੀਡ ਤਾਂ ਇਹ ਚੰਗਾ ਹੀ ਹੈ ਜੀ।
ਅੱਛਾ ਜੀ।
ਵਧੀਆ ਦੇਸੀ ਸੀਡ ਆਪਣੇ ਆਹ ਵੇਖੋ, ਤੁਹਾਨੂੰ ਅਸੀਂ ਤੋੜ ਕੇ ਵਿਖਾਉਣੇ ਆ। ਤੁਸੀਂ ਆਹ ਕੱਦੂ ਦਾ ਕੁਆਲਿਟੀ ਵੇਖੋ ਜੀ।
ਜੀ, ਬਿਲਕੁਲ।
ਠੀਕ ਹੈ ਕਿ ਨਹੀਂ, ਕਿੱਡਾ ਸਾਫ਼ ਹਾਂਜੀ, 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 ਹਾਂਜੀ।
ਹਰਾ ਕਚੂਰ ਇਹ ਕੱਦੂ ਹੈ ਜੀ।
ਆਹ ਕੱਦੂ ਵੇਖੋ ਹੁਣ ਤੁਸੀਂ, ਇਹ ਐਡੀ ਜੇ ਹੁਣ ਆਪਾਂ ਨੂੰ ਆਹ ਚੀਜ਼ਾਂ ਮਤਲਬ ਤਾਜ਼ੀਆਂ ਜੇ ਖੇਤਾਂ ਚੋਂ ਮਿਲਣਗੀਆਂ ਵਧੀਆ ਜੀ, ਤੇ ਆਪਾਂ ਆਪ ਕਰ ਸਕੀਏ। ਵਾਕਈ। ਤੇ ਆਮ ਤਕਰੀਬਨ ਆਪਾਂ ਨਾਰਮਲ ਹਰੇਕ ਕਿਸਾਨ ਕਰ ਸਕਦਾ ਜੀ। ਇਹ ਕੋਈ ਮੈਂ ਐਡਾ ਨਹੀਂ ਆਂਹਦਾ ਵੀ ਕੋਈ ਮੈਂ ਬਾਹਲਾ ਤਜਰਬੇਕਾਰ ਹਾਂ, ਪਰ ਇਹ ਤਾਂ ਤਕਰੀਬਨ ਬੀਜ ਲਾਉਣੇ ਆ ਜੀ। ਜੀ। ਠੀਕ ਹੈ ਨਾ ਜੀ, ਤੇ ਇਹ ਤਾਂ ਬਹੁਤ ਵਧੀਆ ਚੀਜ਼ ਹੈ ਜੀ। ਤੇ
ਮੰਡੀਕਰਨ ਦੀ ਗੱਲ ਕਰਦੇ ਹਾਂ, ਕਿਉਂਕਿ ਹੁਣ ਭਿੰਡੀ ਜਿਹੜੀ ਆ ਉਹ ਵੱਡੇ ਪੱਧਰ ਤੇ ਇੱਧਰ ਤੁਸੀਂ ਬੀਜੀ ਹੋਈ ਹੈ ਜੀ, ਤੇ ਇਸ ਦਾ ਮੰਡੀਕਰਨ ਫਿਰ ਕਿਵੇਂ ਕਰਨਾ?
ਮੰਡੀਕਰਨ ਜੀ ਇਹਦਾ ਬਸ ਹੁਣ ਸਟਾਰਟ ਹੀ ਹੈ ਤਕਰੀਬਨ। ਮੰਡੀਕਰਨ ਬਠਿੰਡਾ ਸਾਨੂੰ ਇੱਥੇ ਲੱਗਦਾ ਜੀ।
ਠੀਕ ਹੈ ਜੀ।
ਬਠਿੰਡਾ ਲੱਗਦਾ, ਓਨਾ ਹੀ ਤਕਰੀਬਨ ਆਪਾਂ ਨੂੰ ਗਿੱਦੜਬਾਹਾ ਪੈ ਜਾਂਦਾ ਜੀ। ਜੀ। ਵਿਚਾਲੇ ਆ ਤੇ ਚੱਲਣ ਦੇ, ਬਸ ਤੜਾਈ ਸ਼ੁਰੂ ਹੋਣ ਦੇ। ਸ਼ੁਰੂ ਹੋਣ ਤੇ ਮੰਡੀ ਗਿੱਦੜਬਾਹਾ ਜਾਂ ਬਠਿੰਡਾ ਭੇਜ ਦਿਆ ਕਰਾਂਗੇ।
ਕਿਸ ਤਰ੍ਹਾਂ ਦੇ ਭਾਅ ਫਿਰ ਮਿਲ ਜਾਂਦੇ ਆ? ਕਿਉਂਕਿ ਹੁਣ ਜਿਹੜੀ ਹੈ ਗਰਮੀ ਉਹ ਹੁਣੇ ਤੋਂ ਹੀ ਵਧਣ ਲੱਗ ਗਈ ਹੈ। ਅਖਬਾਰਾਂ ਦੇ ਵਿੱਚ ਇਹ ਵੀ ਸੀਗਾ, ਰੇਡੀਓ ਤੇ ਦੱਸ ਰਹੇ ਸੀਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲੂ ਜਿਹੜੀ ਹੈ ਉਹ ਅੱਜ ਕੱਲ੍ਹ ਦੇ ਵਿੱਚ ਹੀ ਸ਼ੁਰੂ ਹੋ ਗਈ ਹੈ ਤੇ ਉਹ ਅੱਗੇ ਜਾਰੀ ਰਹਿਣੀ ਹੈ। ਕਿਸ ਤਰ੍ਹਾਂ ਦਾ ਸਮਝਦੇ ਹੋ ਵੀ ਪੈਦਾਵਾਰ ਰਹੇਗੀ, ਕਿਸ ਤਰ੍ਹਾਂ ਦਾ ਰੁਝਾਨ ਰਹੇਗਾ?
ਨਹੀਂ, ਭਿੰਡੀ ਦੀ ਪੈਦਾਵਾਰ ਤਾਂ ਠੀਕ ਹੀ ਰਹੇਗੀ ਜੀ।
ਠੀਕ ਹੈ ਜੀ।
ਹਾਂਜੀ, ਇਹ ਤਾਂ ਮਤਲਬ ਬਾਹਲੀ, ਕਿਉਂ ਇਹ ਫਸਲ ਹੀ ਗਰਮੀ ਦੀ ਹੈ ਜੀ। ਜੀ। ਤੇ ਇਹ ਠੀਕ ਰਹੇਗੀ। ਜੀ। ਤੇ ਕੋਈ ਐਡੀ ਬਾਹਲੀ ਬਹੁਤੀ ਦਿੱਕਤ ਨਹੀਂ ਆਵੇਗੀ।
ਇਸ ਦੀ ਸਾਂਭ ਸੰਭਾਲ ਦੀ ਕਿਸ ਤਰ੍ਹਾਂ ਦੀ ਲੋੜ ਪੈਂਦੀ ਹੈ? ਕਿਉਂਕਿ ਅਸੀਂ ਦੇਖ ਰਹੇ ਹਾਂ ਉਹ ਛਿੜਕਾਅ ਜਿਹੜਾ ਉਹ ਕਰ ਰਹੇ ਨੇ।
ਬਸ ਇਹ ਸੁੰਡੀ ਵਾਲੀ ਸਪਰੇਅ ਅੱਜ ਕਰ ਰਹੇ ਆ ਜੀ। ਜੀ। ਹਾਂ, ਇਹ ਥੋੜ੍ਹੀ ਬਹੁਤੀ ਇਹਨੂੰ ਸੁੰਡੀ ਪੈਂਦੀ ਹੈ ਜੀ। ਹਾਂ, ਤੇ ਫਿਰ ਉਹ ਸੁੰਡੀ ਦੀ ਸਪਰੇਅ ਕਰਦੇ ਆ, ਇਸੇ ਕਰਕੇ ਫਿਰ ਇਹਦੀ ਪਹਿਲਾਂ ਤੜਾਈ ਕਰਨੀ ਹੈ, ਤੜਾਈ ਕਰਨ ਤੋਂ ਵੀ ਪਹਿਲਾਂ ਸਪਰੇਅ ਕੀਤੀ ਜਾਵੇ। ਜੀ। ਤੇ ਉਦੋਂ ਬਾਅਦ ਦੇ ਵਿੱਚ ਕੋਈ ਨਾ ਜ਼ਹਿਰ ਛਿੜਕਿਆ ਜਾਵੇ। ਜੀ। ਤੇ ਚਲੋ ਹੁਣ ਨਾਰਮਲ ਸਪਰੇਹਾਂ ਕਰਨੀਆਂ ਹੀ ਪੈਂਦੀਆਂ ਜੀ।
ਬਿਲਕੁਲ, ਇਹ ਸਾਰੀਆਂ ਵੱਟਾਂ ਵਾਲੀਆਂ ਸਬਜ਼ੀਆਂ ਹੁੰਦੀਆਂ ਨੇ। ਤੇ ਪਾਣੀ ਇਹ ਕਿਸ ਤਰ੍ਹਾਂ ਦੇ ਇਹਨਾਂ ਨੂੰ ਕਿਵੇਂ ਕਿਵੇਂ ਲਾਉਣੇ ਨੇ?
ਪਾਣੀ ਬਸ ਤਕਰੀਬਨ ਹੁਣ ਹਫ਼ਤੇ ਤੋਂ ਦੋ ਕੁ ਦਿਨ, ਦੋ ਵਾਰੀ ਲਾ ਦਿੰਦੇ ਆ ਜੀ।
ਠੀਕ ਹੈ।
ਤੀਜੇ ਚੌਥੇ ਦਿਨ ਪਾਣੀ ਇੱਕ ਪਤਲਾ ਪਤਲਾ ਥੱਲੇ ਵੱਟ ਲਾ ਦਿੰਦੇ ਆ। ਜੀ। ਹਾਂਜੀ, ਇਹ ਦੋ ਵਾਰ ਲੱਗ ਜਾਂਦੇ ਪਾਣੀ ਹਫ਼ਤੇ ਕੁ 'ਚ ਬਸ।
ਠੀਕ ਹੈ ਜੀ। ਰਣਧੀਰ ਸਿੰਘ ਜੀ ਨੇ ਇੱਧਰਲੇ ਪਾਸੇ ਗੰਡੇ ਜਿਹੜੇ ਉਹ ਲਾਏ ਨੇ ਤੇ ਛੋਟੀਆਂ ਜਿਹੜੀਆਂ ਗੰਡੀਆਂ ਸੀਗੀਆਂ ਉਹ ਵੀ ਲੱਗੀਆਂ ਨੇ ਇੱਧਰ। ਸੋ ਇਹਨਾਂ ਬਾਰੇ ਵੀ ਜਾਣਕਾਰੀ ਅਸੀਂ ਹਾਸਲ ਕਰਦੇ ਹਾਂ। ਇਹਨਾਂ ਬਾਰੇ ਦੱਸੋ ਜੀ ਸਾਨੂੰ।
ਸਰ, ਇਹ ਨਾ ਆਪਾਂ ਪਛੇਤੀਆਂ ਪਨੀਰੀ ਖਿਲਾਰੀ ਹੋਈ ਹੈ ਗੰਢਿਆਂ ਦੀ।
ਅੱਛਾ ਜੀ।
ਇਹ ਫਿਰ ਆਪਾਂ ਤਕਰੀਬਨ ਅਗਸਤ 'ਚ, ਤਕਰੀਬਨ 9ਵੇਂ ਮਹੀਨੇ ਜਦੋਂ ਆਪਾਂ ਹਰਾ ਗੰਢਾ ਤਿਆਰ ਕਰਦੇ ਹਾਂ ਜੀ, ਉਦੋਂ ਇਹਦੀਆਂ ਛੋਟੀਆਂ ਛੋਟੀਆਂ ਗੰਢੀਆਂ ਬਣ ਜਾਂਦੀਆਂ। ਉਹ ਹੁਣ ਆਪਾਂ ਅਪ੍ਰੈਲ ਲਾਸਟ ਪੱਟ ਕੇ ਰੱਖ ਲਾਂਗੇ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਇਹਦੀ ਬਿਜਾਈ ਉਦੋਂ 9ਵੇਂ ਮਹੀਨੇ 'ਚ।
9ਵੇਂ ਮਹੀਨੇ 'ਚ ਉਹ ਗੰਡੀਆਂ ਦੀ ਬਿਜਾਈ।
ਫਿਰ ਆਪਾਂ ਨੂੰ ਹਰਾ ਗੰਢਾ ਖਾਣ ਨੂੰ।
ਜੀ। ਤੇ ਇੱਧਰਲੇ ਪਾਸੇ ਜਿਹੜੀ ਜੀ।
ਇਹ ਪਕਾਵਾਂ ਗੰਢਾ ਲੱਗਿਆ ਸਰ। ਤੇ ਇਹ ਆਪਣਾ ਪਹਿਲਾਂ ਇੱਥੇ ਗੰਢਿਆਂ ਦੀ ਪੌਦ ਹੀ ਸੀਗੀ।
ਜੀ।
ਪੌਦ ਇੱਥੋਂ ਸੇਲ ਕਰਕੇ ਉਸ ਤੋਂ ਬਾਅਦ ਫਿਰ ਇਹ ਜਗ੍ਹਾ ਵਿਹਲੀ ਹੋਈ।
ਜੀ।
ਉਸ ਤੋਂ ਬਾਅਦ ਉਹੀ ਜਗ੍ਹਾ ਤੇ ਫਿਰ ਗੰਢਾ ਲਾਇਆ।
ਜੀ, ਠੀਕ ਹੈ। ਤੇ ਜੀ ਇਹ ਬੂਟੇ ਜਿਹੜੇ
ਇਹ ਚੌਲਿਆਂ ਦਾ ਵੀ ਹੈ ਜੀ।
ਇਹ ਚੌਲੇ ਜਿਹੜੇ ਆ ਉਹ ਲੱਗੇ ਆ ਜੀ, ਚੌਲਿਆਂ ਦੀ, ਕਿਉਂਕਿ ਗਰਮੀਆਂ ਦੀ ਇਹ ਵੀ ਫਸਲ ਜਿਹੜੀ ਹੈਗੀ ਹੈ, ਸੋ ਇਹਨਾਂ ਨੇ ਉਹ ਵੀ ਇੱਥੇ ਲਾਈ ਹੋਈ ਹੈ। ਆਪਣੇ ਘਰ ਨੂੰ ਜਿਹੜੀ ਹੈ ਇਹ ਕਾਫੀ ਪੈਦਾਵਾਰ ਜਿਹੜੀ ਹੈ ਉਹ ਹੋ ਜਾਏਗੀ। ਸੋ ਅਸੀਂ ਉਧਰਲੇ ਪਾਸੇ ਚੱਲਦੇ ਹਾਂ ਜਿੱਥੇ ਕਿ ਤੁਸੀਂ ਇਹ ਸਿਸਟਮੈਟਿਕ ਢੰਗ ਦੇ ਨਾਲ ਵੱਲਾਂ ਜਿਹੜੀਆਂ ਉਹ ਜਾਲ ਬਣਾ ਕੇ ਲਾਈਆਂ ਹੋਈਆਂ, ਉਧਰ ਰਹਿੰਦੀ ਗੱਲ ਕਰਦੇ ਹਾਂ ਜੀ। ਤੇ ਰਣਧੀਰ ਸਿੰਘ ਜੀ, ਗੰਡਿਆਂ ਤੋਂ ਬਾਅਦ ਇੱਧਰਲੇ ਪਾਸੇ ਤੁਸੀਂ ਇਹ ਜੋ ਜਾਲ ਬੰਨ੍ਹ ਕੇ ਇੱਧਰਲੇ ਪਾਸੇ ਕਰੇਲੇ ਵੀ ਲਾਏ ਹੋਏ ਆ, ਕਰੇਲਿਆਂ ਦੀ ਪੈਦਾਵਾਰ ਬਾਰੇ ਦੱਸੋ ਜੀ। ਤੇ ਇਹ ਕਿਹੜੇ ਕਰੇਲੇ ਆ, ਝਾੜ ਕਰੇਲੇ ਆ ਜਾਂ ਵੱਡੇ ਕਰੇਲੇ, ਤੇ ਇਹਨਾਂ ਦੇ ਬਾਰੇ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਜੀ?
ਇਹ ਸਰ, ਇਹ ਵੱਡਾ ਕਰੇਲਾ ਲੱਗਿਆ ਹੋਇਆ ਜੀ।
ਜੀ।
ਇਹ ਤਕਰੀਬਨ ਆਪਾਂ ਨੂੰ ਲਾਇਆ ਸੀਗਾ ਜੀ ਲਾ ਲਓ ਤੁਸੀਂ ਫਰਵਰੀ ਚ। ਜੀ। ਠੀਕ ਹੈ ਜੀ, ਤੇ ਹੁਣ ਇਹ ਨਾਲ ਆਪਾਂ ਐਕਸਟਰਾ ਜਿਹੜੀ ਜਗ੍ਹਾ ਪਈ ਹੁੰਦੀ ਹੈ, ਜੀ, ਉਹਦੇ ਉੱਤੇ ਲਾ ਕੇ ਪਿੱਲਰ, ਆਪਾਂ ਤਾਰ ਲਾ ਕੇ ਜੀ ਵੱਲਾਂ ਚੜ੍ਹਾ ਤੀਆਂ। ਜੀ। ਤੇ ਖਾਣ ਨੂੰ ਵਾਧੂ ਹੋ ਜਾਣਗੇ ਜੀ। ਬਾਕੀ ਰਹੀ ਗੱਲ ਸੇਲ ਦੀ, ਜੀ। ਸੇਲ ਵੀ ਹੋ ਜਾਂਦੇ ਆ ਜੀ।
ਜੀ, ਸੋ ਚੰਗੀ ਫਸਲ ਜਿਹੜੀ ਹੈ ਜੇਕਰ ਅਸੀਂ ਬੀਜਦੇ ਹਾਂ, ਧਿਆਨ ਨਾਲ ਤੇ ਬੀਜਦੇ ਹਾਂ ਤੇ ਇੱਕ ਪੰਥ ਦੋ ਕਾਜ ਵਾਲੀ ਗੱਲ ਹੋ ਜਾਂਦੀ ਹੈ ਜੀ।
ਹਾਂਜੀ ਸਰ।
ਤੇ ਅਸੀਂ ਦੇਖ ਰਹੇ ਹਾਂ ਪਿਆਜ਼ ਵੀ ਇੱਥੇ ਜਿਹੜੇ ਉਹ ਨਿਸਰਦੇ ਆਉਂਦੇ ਆ ਜੀ। ਪਕਾਵਾਂ ਪਿਆਜ਼ ਜਿਹੜਾ ਹੈ ਉਹ ਵੀ ਮੈਂ ਕਹੂੰਗਾ ਜੀ ਇਹਨਾਂ ਨੂੰ ਦਿਖਾ ਦਿੱਤਾ ਜਾਵੇ।
ਆਹ ਸਰ, ਇਹ ਪਲਾਸਟਿਕ ਦੀ ਸ਼ੀਟ ਵਿਛਾ ਕੇ ਅਸੀਂ ਆਹ, ਜੀ। ਇਹ ਜਿਹੜੀ ਕਿ ਆਪਾਂ ਨੂੰ ਕੱਖਾਂ ਤੋਂ ਬਹੁਤ ਸਾਨੂੰ ਰਾਹਤ ਮਿਲੀ ਹੈ। ਤੇ ਇਹ ਗੰਢਾ ਵੇਖੋ, ਗੰਢੇ ਨੇ ਤਾਂ ਸਰ ਉੱਪਰ ਹੀ ਪੈਣਾ ਹੁੰਦਾ।
ਜੀ, ਬਿਲਕੁਲ।
ਆਹ ਦੇਖੋ, ਗੰਢਾ ਤਾਂ ਉੱਪਰ ਤਿਆਰ ਹੋ ਜਾਂਦਾ।
ਬਿਲਕੁਲ, ਬਿਲਕੁਲ।
ਪਰ ਜੀ, ਕੱਖਾਂ ਦੀ ਬੜੀ ਹਾਂਜੀ, ਹਾਂਜੀ।
ਸ਼ੀਟ ਤੋਂ ਉੱਤੇ ਤਿਆਰ ਹੋ ਰਿਹਾ ਹੈ। ਤੁਸੀਂ ਦੇਖ ਰਹੇ ਹੋ। ਸੋ ਸਾਈਜ਼ ਜਿਹੜਾ ਹੈ ਗੰਢੇ ਦਾ, ਉਹ ਵੀ ਚੰਗਾ ਖਾਸਾ ਆ ਰਿਹਾ ਹੈ।
ਹਾਂਜੀ, ਹਾਂਜੀ, ਬਹੁਤ ਸੋਹਣਾ ਬਣਿਆ ਪਿਆ ਸਾਈਜ਼ ਜੀ। ਜੀ। ਤੇ ਇਧਰਲੇ ਪਾਸੇ ਆਪਾਂ ਕੁਛ ਟਮਾਟਰ ਵੀ ਲਾਏ ਆ ਜੀ ਘਰ ਜੋਗਰੇ। ਜੀ। ਹਾਂ, ਇਹ ਵੀ ਵੇਖੋ ਤਿਆਰ ਹੁੰਦੇ ਆਉਂਦੇ ਆ ਜੀ।
ਜੀ।
ਤੇ ਇਹ ਵੀ
ਟਮਾਟਰ ਦੀ ਇਹ ਕਿਹੜੀ ਦੇਸੀ ਕਿਸਮ ਹੋਈ ਜਾਂ?
ਇਹ ਤਕਰੀਬਨ ਹਾਈਬ੍ਰਿਡ ਚ ਆਉਂਦਾ ਜੀ।
ਹਾਈਬ੍ਰਿਡ ਟਮਾਟਰ ਹੈ ਜੀ।
ਹਾਂਜੀ, ਹਾਂਜੀ, ਹਾਂਜੀ। ਹਾਂ, ਵੇਲ ਵਾਲਾ ਬੋਲਦੇ ਆ ਇਹਨੂੰ।
ਵੇਲ ਵਾਲਾ ਟਮਾਟਰ।
ਹਾਂਜੀ, ਵੇਲ ਵਾਲਾ ਟਮਾਟਰ ਹੈ ਜੀ।
ਸੋ ਰਣਧੀਰ ਸਿੰਘ ਜੀ, ਇੱਧਰਲੇ ਪਾਸੇ ਤੁਸੀਂ ਬੜੀ ਵਿਉਂਤ ਦੇ ਨਾਲ ਤਾਰਾਂ ਬੰਨ੍ਹ ਕੇ ਜਿਹੜੀਆਂ ਇਹ ਵੱਲਾਂ ਚੜ੍ਹਾਈਆਂ ਹੋਈਆਂ, ਇਹਨਾਂ ਬਾਰੇ ਦੱਸ ਦਿਓ ਜੀ।
ਹਾਂ ਸਰ, ਇਹ ਕੱਦੂਆਂ ਦੀਆਂ ਵੱਲਾਂ ਜੀ।
ਜੀ।
ਤੇ ਇਹ ਵੀ ਤਕਰੀਬਨ ਉਦੋਂ ਦੀਆਂ ਲੱਗੀਆਂ ਹੈਗੀਆਂ।
ਜੀ।
ਤੇ ਅਸੀਂ ਆਹ ਐਕਸਟਰਾ ਤੁਹਾਨੂੰ ਅੱਗੇ ਪਹਿਲਾਂ ਵੀ ਦੱਸਿਆ ਵੀ ਆਹ ਪਿੱਲਰ ਲਾ ਕੇ ਜੀ, ਤਾਰਾਂ ਲਾ ਕੇ।
ਜੀ।
ਤੇ ਨਾਲ ਇਹਦੇ ਨਾਲ ਬਹੁਤ ਵਧੀਆ ਝਾੜ।
ਜੀ।
ਤੇ ਜਿਹੜੀ ਕੁਆਲਿਟੀ ਹੈ ਬੜੀ ਵਧੀਆ ਰਹਿੰਦੀ ਹੈ ਜੀ। ਉਹ ਥੱਲੇ ਨਹੀਂ ਲੱਗਦਾ, ਜ਼ਮੀਨ ਤੇ ਨਹੀਂ ਲੱਗਦਾ ਜੀ।
ਬਿਲਕੁਲ।
ਜ਼ਮੀਨ ਤੇ ਲੱਗ ਕੇ ਥੱਲੇ ਕੱਦੂ ਦਾਗੀ ਜਿਹਾ ਹੋ ਜਾਂਦਾ।
ਦਾਗੀ ਹੋ ਜਾਂਦਾ ਹੈ ਜੀ।
ਹਾਂਜੀ, ਹਾਂਜੀ।
ਪੀਲਾ ਪੈ ਜਾਂਦਾ।
ਹਾਂਜੀ, ਹਾਂਜੀ, ਹਾਂਜੀ ਸਰ। ਤੇ ਇਸੇ ਕਰਕੇ ਵੀ ਅਸੀਂ ਫਿਰ ਮਤਲਬ ਥੋੜ੍ਹਾ ਜਿਹਾ ਆਹ ਆਪਣੀ ਮਿਹਨਤ ਕਰਕੇ ਤਾਰਾਂ ਪਾ ਕੇ ਜੀ ਤੇ ਲਾ ਤੇ ਸਰ।
ਸੋ ਬਹੁਤ ਵਧੀਆ ਗੱਲ ਹੈ ਜੀ।